ਉਹ ਖੋਲ ਦਿਓ ਘਰ ਵਾਲਿਓ, ਬੂਹਾ ਨਹੀਂ ਖੋਲਦੇ ਪਏ ਤੁਸੀਂ?
ਖੁੱਲ ਗਿਆ।
ਪ੍ਰੀਤ ਕਿੱਦਾਂ, ਠੀਕ ਆ? ਆਪਾਂ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਅੱਜ ਮਨਵੀਰ ਬਾਰੇ ਬਲੌਗ 'ਚ ਸਾਰੇ ਕਹਿੰਦੇ ਪਏ ਆ ਤੇ ਗੱਲ ਆਪਾਂ ਮਾੜਾ ਜਿਹਾ, ਮੈਂ ਕਿਹਾ ਚੱਲ ਥੋੜੀ ਜੀ ਸਾਰੇ ਜਿੰਨੇ ਵੀ ਆਪਾਂ ਨੂੰ ਪਿਆਰ ਕਰਨ ਵਾਲੇ ਇਹਨਾਂ ਦੀ ਸਲਾਹ ਲੈਣੀ ਪਹਿਲਾਂ, ਫੇਰ ਆਪਾਂ ਗੱਲ ਕਰਾਂਗੇ ਗਾਂਹ ਵਾਲੀ। ਜਿੱਦਾਂ ਇਹਨਾਂ ਨੇ ਕਹਿਤਾ ਉੱਦਾਂ ਕਰ ਲੈਣੀ ਆਪਾਂ, ਠੀਕ ਆ? ਆਓ ਜਲਦੀ ਵੇ। ਲੋ ਜੀ, ਲੋ ਜੀ, ਲੋ ਜੀ, ਕਹਿੰਦੇ ਜੀ ਪ੍ਰੀਤੀ ਮੇਰਾ ਖਿਆਲ ਉਹ ਰੱਖਦੀ ਆ। ਵਿਆਹ ਤੋਂ ਬਾਅਦ ਤਾਂ ਜੀ ਰਹਿੰਦੇ ਰੌਣਕਾਂ ਹੀ ਲੱਗ ਗਈਆਂ। ਪ੍ਰੋਟੀਨ ਵੀ ਮਿਲਦਾ ਪਾਇਆ ਸਾਰਾ, ਨਾਲ ਹੀ ਕਟੇਨ ਕਿੰਨਾ ਪਾਉਣਾ, ਕਿੰਨੀ ਕੁਆਂਟੀਟੀ ਤੇ ਸਾਰਾ ਭਾਈ ਜੋ ਵੀ ਸਿਸਟਮ ਆ ਘਰ ਵਾਲੀ ਕਰਦੀ ਪਈ ਆ। ਵਿਆਹ ਕਰਾ ਲਓ ਤੇ ਵਧੀਆ ਹੀ ਆ ਸਿਸਟਮ ਆਪਣਾ ਤਾਂ ਹਜੇ ਠੀਕ ਆ, ਗਾਂਹ ਦਾ ਕੋਈ ਪਤਾ ਨਹੀਂ ਕੀ ਹੋਣਾ ਕੀ ਨਹੀਂ। ਚੱਕ ਸ਼ੇਕ ਵੀ ਹੁੰਦੇ ਆ ਪ੍ਰੋਟੀਨ, ਸਾਰਾ ਕੁਝ ਚੱਲਣ ਦਿਆ ਵਧੀਆ, ਸਿਸਟਮ ਬਹੁਤ ਵਧੀਆ ਚੱਲਣ ਦਿਆ ਜੀ। ਵਾਹਿਗੁਰੂ ਮਿਹਰ ਕਰੇ ਏਦਾਂ ਹੀ ਚੱਲੀ ਜਾਵੇ। ਮੰਮੀ ਸਹੀ ਕਿ ਨਹੀਂ?
ਸਹੀ ਹੈ, ਸਹੀ।
ਸਹੀ ਕਿ ਨਹੀਂ ਗੁਲਾਬੋ?
ਗੁਲਾਬ ਇੱਕ ਸਾਡੇ ਤੇ ਗੁੱਜਰ ਨਹੀਂ ਹੁੰਦੀ।
ਤੇ ਬਾਕੀ ਸਵਾਲ ਬਹੁਤ ਆ, ਜਵਾਬ ਬਹੁਤ ਆ, ਸਾਰਿਆਂ ਦੇ ਜਵਾਬ ਹੌਲੀ ਹੌਲੀ ਦਵਾਂਗੇ ਤੇ ਦੱਸਾਂਗੇ ਸਾਰਾ ਕੁਝ। ਮਨਵੀਰ, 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 ਮਨਵੀਰ ਵਾਲਾ ਬਲੌਗ ਬਾਅਦ ਥੋੜਾ ਜਿਹਾ ਸਾਡੇ ਵਿਆਹ ਆ ਕੱਲ ਤੇ ਪਰਸੋਂ, ਦੋ ਕੁ ਦਿਨ ਅਸੀਂ ਬਿਜ਼ੀ ਆ ਤੇ ਫਿਰ ਆਪਾਂ ਜ਼ਰੂਰ ਦੱਸਾਂਗੇ ਸਾਰਾ ਜੋ ਵੀ ਮਨਵੀਰ ਦਾ ਸਿਸਟਮ ਆ। ਸਾਰੇ ਪੁੱਛਦੇ ਆ ਬਾਰ-ਬਾਰ, ਸਾਰਿਆਂ ਨੂੰ ਦੱਸਾਂਗੇ ਸਾਰਾ ਹੀ ਵੀ ਗਲਤ ਕਮੈਂਟ ਨਾ ਕਰੋ ਤੇ ਜ਼ਰੂਰ ਪਾਵਾਂਗੇ ਬਲੌਗ। ਪ੍ਰੋਟੀਨ ਇੱਧਰ ਹੋ ਗਿਆ ਸ਼ੇਕ। ਹਾਂਜੀ, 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 ਹਾਂਜੀ। ਤੇ ਗੱਲ ਚੱਲਦੀ ਪਈ ਸੀ ਮਨਵੀਰ ਦੀ ਤੇ ਮਨਵੀਰ, ਮਨਵੀਰ ਕੌਣ ਆ? ਕੋਈ ਕਹਿੰਦਾ ਪਿੱਛੋਂ ਲਾ ਕੇ ਦਾਜ ਚ ਲੈ ਗਿਆ, ਏਦਾਂ ਉਦਾਂ। ਗੱਲ ਹੈ ਕਿ ਤੇ ਇਹ ਹੈਗਾ ਮੇਰਾ ਆਪਣਾ ਮੁੰਡਾ, ਠੀਕ ਆ? ਸਾਫ਼ ਗੱਲ ਮੈਂ ਦੱਸ ਦਵਾਂ। ਬਾਕੀ ਲੋਹੜੀ ਪਾਈ ਸੀ ਮਨਵੀਰ ਦੀ ਅੱਜ ਤੋਂ, ਅਮਨ, ਕਿੰਨੇ, 3 ਕੁ ਸਾਲ ਪਹਿਲਾਂ ਨਾ ਆਪਣੇ ਕੋਲ, 3 ਸਾਲ ਪਹਿਲਾਂ ਲੋਹੜੀ ਪਾਈ ਸੀ। ਮੇਰੇ ਅਕਾਊਂਟ 'ਚ ਵੀਡੀਓ ਹੈਗੀਆਂ। ਹਾਂ, ਮੇਰੇ ਅਕਾਊਂਟ 'ਚ ਵੀਡੀਓ ਹੈਗੀਆਂ ਆ ਉਹ ਵਾਲੀਆਂ, ਪ੍ਰੀਤ ਵੀ ਆ, ਸਾਰੇ ਜਾਣੇ ਆਪਾਂ ਹੈਗੇ ਆ। ਉਹ ਵਾਲਾ ਮੈਂ ਬਲੌਗ ਪਾਉਂਗਾ। ਮਨਵੀਰ ਦੇ ਛੋਟੇ ਹੁੰਦੇ ਦੀ ਫੋਟੋਆਂ ਵਗੈਰਾ ਸਾਰਾ ਕੁਝ ਮੇਰੇ ਕੋਲ ਆ। ਜਿਹੜੇ ਮੈਨੂੰ ਗਲਤ ਬੋਲਦੇ ਆ ਵੀ ਉਹਦਾ ਦੂਜਾ ਵਿਆਹ ਹੋਇਆ ਆ, ਇੱਦਾਂ ਉੱਦਾਂ, ਚਲੋ ਜਿਹਨੂੰ ਨਹੀਂ ਪਤਾ ਚਲੋ ਮੰਨਦੇ ਕਹਿ ਸਕਦੇ ਆ, ਬਟ ਜਿਹੜੇ ਗਲਤ ਬੋਲਦੇ ਉਹਨਾਂ ਲਈ, ਮੇਰਾ ਆਪਣਾ ਬੇਬੀ ਆ, ਗਲਤ ਨਾ ਬੋਲੋ ਕਿਸੇ ਨੂੰ ਗਲਤ ਬੋਲਣ ਤੋਂ ਪਹਿਲਾਂ।
ਬਾਕੀ ਆਪਾਂ ਪੂਰਾ ਵੀ ਦੱਸਾਂਗੇ।
ਪੂਰਾ ਪੂਰਾ ਇੱਕ ਇੰਟਰਵਿਊ ਕਰਾਂਗਾ ਮੈਂ ਆਪਣੇ ਚੈਨਲ ਤੇ ਕਰਾਂਗਾ ਵਧੀਆ ਤਰੀਕੇ ਨਾਲ, ਦੋ ਤਿੰਨ ਪਾਰਟ ਜਿੰਨੇ ਵੀ ਬਣੇ ਮੈਂ ਪਾਉਂਗਾ। ਪਲੀਜ਼ ਕਿਸੇ ਨੂੰ ਗਲਤ ਨਾ ਬੋਲਿਆ ਕਰੋ, ਹਰੇਕ ਦੀ ਆਪੋ ਆਪਣੀ ਲਾਈਫ ਆ।
ਕੋਈ ਕਹਿੰਦਾ ਇਹਦਾ ਦੂਜਾ ਵਿਆਹ ਹੋਇਆ, ਕੋਈ ਕਹਿੰਦਾ ਕੁਛ ਆ, ਕੋਈ ਕਹਿੰਦਾ ਆਹ ਆ।
ਮੇਰਾ ਲੱਗਦਾ ਦੂਜਾ ਵਿਆਹ।
ਦੱਸੋ ਵੀ ਉਹਦਾ ਲੱਗਦਾ ਦੂਜਾ ਵਿਆਹ ਹੋਇਆ ਹੋਊਗਾ? ਉਹਦੀ ਤਾਂ ਉਮਰ ਵੀ ਅਜੇ 20-21 ਸਾਲ ਦੀ ਉਮਰ ਆ।
ਮੈਨੂੰ ਤਾਂ ਪਹਿਲਾਂ ਵੀ ਨਹੀਂ ਕਹਿੰਦੇ ਵਿਆਹ ਹੋਇਆ।
ਜਿਹੜਾ ਮੁੰਡਾ ਇਹਨੂੰ ਇਹੀ ਨਹੀਂ ਕਹਿੰਦੇ ਮੁੰਡਾ ਤੇਰਾ ਹੈ ਹੀ ਨਹੀਂ, ਉਹ ਕਹਿੰਦੇ ਤੇਰਾ ਮੁੰਡਾ ਹੋਏ, ਤੇਰਾ ਮੁੰਡਾ ਨਹੀਂ ਹੈਗਾ ਤੇ ਲੱਗਦੀ ਨਹੀਂ ਵੀ ਤੇਰਾ ਮੁੰਡਾ ਹੋਊਗਾ। ਤੇ ਹੋਰ ਬਾਕੀ ਕੋਈ ਨਾ, ਵਧੀਆ ਤਰੀਕੇ ਨਾਲ ਬਲੌਗ ਪਾਵਾਂਗੇ ਸਾਰਾ। ਤੇ ਲੋਹੜੀ ਵਾਲਾ ਬਲੌਗ, ਹਾਂ ਲੋਹੜੀ ਵਾਲਾ ਥੋੜੇ ਦਿਨ ਵੇਟ ਕਰ ਲਓ, ਘਰ 'ਚ ਦੋ ਵਿਆਹ ਆਏ ਹੋਏ ਆ, ਥੋੜੇ ਥੋੜੇ ਵਿਹਲੇ ਹੋ ਜਾਈਏ।
ਸਾਡੇ ਆਪਣੇ ਮੈਰਿਜ ਆ, ਥੋੜੇ ਦਿਨ ਵੇਟ ਕਰ।
ਤੇ ਲੋਹੜੀ ਵਾਲਾ ਬਲੌਗ ਵੀ ਪਾਉਂਗਾ, ਮਨਵੀਰ ਦੀ ਲੋਹੜੀ ਵਾਲਾ ਬਲੌਗ ਦੀ ਵੇਟ ਕਰਿਓ, ਜਲਦੀ ਪਾਉਂਗਾ, ਅਪਲੋਡ ਕਰੂੰਗਾ। ਬਾਕੀ ਇੰਨਾ ਪਿਆਰ ਕਰਦੇ ਹੋ, ਇੰਨਾ ਹੀ ਸਪੋਰਟ ਕਰਦੇ ਹੋ, ਵਧੀਆ ਵਧੀਆ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਇੱਦਾਂ ਹੀ ਕਰਦੇ ਰਹੋ, ਗਲਤ ਕਮੈਂਟ ਨਾ ਕਰਿਆ ਕਰੋ। ਬਾਕੀ
ਇਹ ਗੱਲ ਵੈਸੇ ਮੈਂ ਕਹਿੰਦੀ ਹੁੰਦੀ ਆ, ਹੁਣ ਪਿੱਕੂ ਕਹਿਣ ਲੱਗ ਗਏ।
ਰੱਬ ਸਾਰਿਆਂ ਨੂੰ ਚਲੋ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਮਾਨੋ ਸਾਰੇ ਜਣੇ ਜੋ ਵੀ ਹੈ ਨਾ। ਤੇ ਆਹ ਖੇਡੀ ਜਾਂਦੇ ਪਏ ਇੱਧਰ ਦੋਨੇ ਜਣੇ। ਤੇ ਬਲੌਗ ਜਿਹੜੇ ਆਪਾਂ ਪਾਈ ਦੇ ਬਹੁਤ ਪਿਆਰ ਦਿੰਦੇ ਪਏ ਹੋ ਸਾਰੇ ਬਲੌਗਰ ਨੂੰ, ਇੱਦਾਂ ਹੀ ਪਿਆਰ ਦੇਈ ਚੱਲਿਓ। ਆਪਣਾ ਜਿਹੜਾ ਬਲੌਗ ਦੀ ਟਾਈਮਿੰਗ ਆ ਤੁਹਾਨੂੰ ਪਤਾ ਹੀ ਆ, 6 ਤੋਂ 7 ਵਜੇ ਦੇ ਵਿੱਚ ਵਿੱਚ ਮੈਂ ਬਲੌਗ ਪਾ ਦਿੰਦਾ ਹੁੰਦਾ। ਡੇਲੀ ਬਲੌਗ ਆਇਆ ਕਰਨਗੇ, ਠੀਕ ਆ, ਡੇਲੀ ਬਣਿਆ ਕਰਨਗੇ, ਡੇਲੀ ਪਾਇਆ ਕਰਾਂਗੇ ਵਧੀਆ ਵਧੀਆ ਬਲੌਗ।
ਗਾਂਹ ਤੋਂ ਬਾਅਦ ਸ਼ੇਅਰ ਕਰਦੇ ਆ।
ਗਾਂਹ ਤੋਂ ਗਾਂਹ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਦੱਬ ਕੇ ਕਰਿਆ ਕਰੋ ਸਪੋਰਟ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ, ਤੇ ਸਪੋਰਟ ਇੱਦਾਂ ਹੀ ਕਰਦੇ ਰਹੋ, ਠੀਕ ਨਹੀਂ? ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਆ Bikram_Dhillon, ਤੇ ਪ੍ਰੀਤ ਦੀ ਆਈਡੀ ਵੀ ਵਿੱਚ ਮੈਂਸ਼ਨ ਕੀਤੀ ਹੋਈ ਆ। ਤੇ ਆਪਣੇ ਇੰਸਟਾਗ੍ਰਾਮ ਦੇ ਵਿੱਚ ਲਿੰਕ ਆ ਬਲੌਗ ਦਾ, ਲਿੰਕ ਉੱਤੇ ਓਪਨ ਕਰੋ, ਸਿੱਧਾ ਡਾਇਰੈਕਟ ਆਪਣਾ YouTube ਖੁੱਲ੍ਹ ਜਾਂਦਾ ਤੇ ਉੱਥੋਂ ਬਲੌਗ ਵਗੈਰਾ ਨਿਕਲ ਜਾਂਦੇ ਆ ਸਾਰੇ। ਤੇ ਸਨੈਪਚੈਟ ਦੀ ਆਈਡੀ ਆਪਾਂ ਨਵੀਂ ਬਣਾਉਣ ਲੱਗੇ, ਪਹਿਲੇ ਵਾਲੀ ਮੇਰੀ ਹੈਗੀ ਉਹ ਸਹੀ ਨਹੀਂ ਹੈਗੀ, ਤੇ ਨਵੀਂ ਬਣਾ ਲੈਣੀ ਆ। ਤੇ ਪ੍ਰੀਤੀ ਕਹੀ ਜਾਂਦੀ ਮੇਰਾ ਮੂੰਹ ਵਿੰਗਾ ਤਾਂ ਨਹੀਂ ਹੁੰਦਾ, ਮੈਂ ਵੀਡੀਓ ਬੰਦ ਕਰਤੀ। ਦੱਸੋ ਵੀ ਇਹਦਾ ਮੂੰਹ ਕਿੱਥੇ ਵਿੰਗਾ ਆ? ਇਹਦਾ ਮੂੰਹ ਚੰਗਾ ਭਲਾ ਹੈਗਾ, ਸਹੀ ਆ। ਮੇਰੇ ਵੀ ਮੂੰਹ ਤੇ ਮਾੜਾ ਮੋਟਾ ਫੇਸ਼ੀਅਲ ਫੂਸ਼ੀਅਲ ਕਰ ਦੋ। ਅਮਨ ਦੇਖੋ ਤਾਂ ਅੱਜ ਬਣੀ ਪਈ ਆ ਉਹ ਮਿਸ ਪੂਜਾ, ਆਈ ਮਾੜਾ ਇੱਧਰ ਨੂੰ
ਮਿਸ ਪੂਜਾ ਨਹੀਂ, ਕਟਰੀਨਾ ਕੈਫ।
ਹੈ।
ਕਟਰੀਨਾ ਕੈਫ।
ਲੋ ਜੀ,
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੱਲ ਜਾ ਵੀਡੀਓ ਬਣਾ ਲਾ, ਜਾ ਭੱਜ ਭਾਈ ਸਾਦਾ ਪਿਆ ਤੈਨੂੰ। ਤੇ ਬਾਕੀ ਪ੍ਰਮੋਸ਼ਨਾਂ ਸਾਰੀਆਂ ਜੋ ਵੀ ਤੁਸੀਂ ਕਹਿੰਦੇ ਮੈਸੇਜ ਕਰਦੇ ਆ, ਜਲਦੀ ਕਰਾਂਗੇ। ਪ੍ਰਮੋਸ਼ਨ ਵਾਲਾ ਕੰਮ ਵੀ ਬਹੁਤ ਜ਼ਿਆਦਾ ਰੁਕਿਆ ਪਿਆ ਆ, ਤੇ ਪ੍ਰਮੋਸ਼ਨਾਂ ਵੀ ਕਰਾਂਗੇ ਸਾਰਾ ਜੋ ਵੀ ਆ ਵਧੀਆ ਤਰੀਕੇ ਨਾਲ। ਹੌਲੀ ਹੌਲੀ ਥੋੜ੍ਹਾ ਟਾਈਮ ਦਿਓ, ਹੌਲੀ ਹੌਲੀ ਬਲੌਗ ਆਉਣਗੇ, ਹੌਲੀ ਹੌਲੀ ਇੰਟਰਵਿਊ ਆਊਗੀ, ਸਟੈਪ ਬਾਈ ਸਟੈਪ ਹਰੇਕ ਚੀਜ਼ ਕਰਾਂਗੇ ਇੱਕੋ ਵਾਰੀ।
ਅਸੀਂ ਨਵੇਂ ਨਵੇਂ ਬਲੌਗਰ ਹਾਂ ਹਲੇ।
ਨਵੇਂ ਨਵੇਂ ਬਲੌਗਰ ਆ ਤੁਹਾਡੇ, ਸਾਨੂੰ ਤੁਹਾਡੇ ਸਪੋਰਟ ਦੀ, ਤੁਹਾਡੀ ਸਪੋਰਟ ਚਾਹੀਦੀ ਸਾਨੂੰ ਬਹੁਤ ਜ਼ਿਆਦਾ। ਸਪੋਰਟ ਕਰੋ ਦੱਬ ਕੇ, ਤੇ ਕਮੈਂਟਾਂ ਦੇ ਵਿੱਚ ਜਿਹੜਾ ਵਧੀਆ ਕਮੈਂਟ ਕਰੂੰਗਾ ਉਹਦਾ ਨਾਂ ਲਵਾਂਗੇ ਕਮੈਂਟ 'ਚ।
ਹਾਂ, ਉਹਦਾ ਨਾਮ।
ਜਿੱਦਾਂ ਕੋਈ ਵੀ ਲਾ ਲਓ ਵੀ ਜਿੱਦਾਂ ਕੱਲ੍ਹ ਹਰਪ੍ਰੀਤ ਕੁਛ ਨਾਮ ਸੀ, ਇੱਦਾਂ ਆਇਆ ਸੀ ਕਮੈਂਟ, ਉਹਨਾਂ ਨੇ ਕਿਹਾ ਸੀ ਜਿੱਦਾਂ ਹਰੇਕ ਦਾ ਨਾਂ ਬੋਲਾਂਗੇ ਕਮੈਂਟ ਦੇ ਵਿੱਚ, ਜਿਹੜੇ ਜਿਹੜੇ ਸਾਨੂੰ ਵਧੀਆ ਕਮੈਂਟ ਕਰੂੰਗੇ ਉਹਨਾਂ ਦਾ ਨਾਂ ਬੋਲਾਂਗੇ ਤੇ ਉਹਨਾਂ ਦੇ ਕਮੈਂਟ ਦੇ ਸਕਰੀਨਸ਼ਾਟ ਵੀ ਲਾਵਾਂਗੇ ਬਲੌਗ 'ਚ, ਠੀਕ ਆ।
ਹਾਂ, ਕਮੈਂਟ ਕਈ ਲੌਂਗ ਬਹੁਤ ਹੁੰਦੇ ਆ, ਉਹ ਕਮੈਂਟ।
ਤੇ ਬਲੌਗ ਵੱਡੇ ਕਹਿੰਦੇ ਵੱਡੇ ਬਲੌਗ ਪਾਇਆ ਕਰੋ, ਤੇ 20 ਮਿੰਟ ਦਾ ਬਲੌਗ ਪਾ ਦਈਦਾ, ਹੁਣ ਅੱਗੇ 17 ਮਿੰਟ ਦਾ ਪਾਈਦਾ ਸੀ, ਹੁਣ 20 ਮਿੰਟ ਦਾ ਬਲੌਗ ਕਰ ਦਿੱਤਾ ਆ, ਤੇ 20 ਮਿੰਟ ਦਾ ਬਲੌਗ ਪਾਇਆ ਕਰਾਂਗੇ ਵਧੀਆ ਤਰੀਕੇ ਨਾਲ, ਤੇ ਹੌਲੀ ਹੌਲੀ 20 ਤੋਂ 25 ਮਿੰਟ ਦਾ ਵੀ ਕਰਾਂਗੇ। ਬਸ ਸਪੋਰਟ ਕਰੋ, ਪਿਆਰ ਦਿਓ।
ਸਾਨੂੰ ਟਾਈਮਿੰਗ ਤੁਸੀਂ ਵੀ ਦੱਸ ਦਿਓ ਕਿੰਨੇ ਟਾਈਮ ਦਾ।
ਤੁਸੀਂ ਦੱਸੋ ਕਿੰਨੇ ਕੁ ਮਿੰਟ ਦਾ ਬਲੌਗ ਪਾਇਆ ਕਰੀਏ, ਆਪਾਂ ਉਸ ਹਿਸਾਬ ਨਾਲ ਚਲੋ ਬਲੌਗ ਪਾ ਦਿਆ ਕਰਾਂਗੇ।
ਤੇ ਬਾਕੀ ਕੁਛ ਪ੍ਰੀਤ ਕਹਿਣਾ ਹੁਣ? ਬਸ। ਤੇ ਬਾਕੀ ਏਦਾਂ ਹੀ ਪਿਆਰ ਕਰਦੇ ਰਹੋ, ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਨੂੰ ਮਾੜਾ ਜਿਹਾ ਰਿਪਲਾਈ ਕਰਿਆ ਕਰੋ ਵੀ ਤੁਸੀਂ ਏਦਾਂ ਨਾ ਬੋਲੋ, ਠੀਕ ਆ। ਤੇ ਮਨਵੀਰ ਦੀ ਗੱਲ ਆ, ਮੈਂ ਦੱਸ ਦਿੱਤਾ, ਮਨਵੀਰ ਮੁੰਡਾ ਮੇਰਾ ਆ। ਬਾਕੀ ਮੈਂ ਸਾਰਾ ਵਧੀਆ ਤਰੀਕੇ ਨਾਲ ਦੱਸੂੰਗਾ ਕੀ ਹਿਸਾਬ ਕਿਤਾਬ ਸੀ, ਕਿੱਦਾਂ ਕਿੱਦਾਂ ਹੋਈ ਹੈ, ਸਾਰਾ ਵਧੀਆ ਦੱਸਾਂਗੇ। ਤੇ ਕੀ ਕਹਿੰਦੇ ਹੁੰਦੇ ਉਹਨੂੰ, ਯਾਰ ਹੀ ਭੁਲਾਤੀ ਗੱਲ ਮੈਨੂੰ, ਮੈਂ ਬਾਹਰ ਦੇਖਣ ਲੱਗ ਪਿਆ। ਤੇ ਬਾਕੀ ਲੋਹੜੀ ਵਾਲਾ ਵਲੌਗ ਮੈਂ ਪਾਊਂਗਾ, ਲੋਹੜੀ ਵਾਲਾ ਵਲੌਗ ਮੈਂ ਪਾਊਂਗਾ ਅੱਜ ਤੋਂ ਮਤਲਬ 4 ਕੁ ਸਾਲ, 3-4 ਸਾਲ ਪਹਿਲੇ ਦਾ, 3 ਸਾਲ ਮਨਵੀਰ ਦੇ, ਜਦੋਂ ਮਨਵੀਰ ਹੋਇਆ ਸੀ। ਹਾਂਜੀ, ਲੋ ਜੀ, ਆਏ ਆ ਜੀ ਸਬਜ਼ੀ ਲੈਣ। ਸਬਜ਼ੀਆਂ ਸੁਬਜ਼ੀਆਂ ਘਰ ਦੀਆਂ ਮੁੱਕ ਗਈਆਂ ਸੀ। 3 ਕਿਲੋ ਗੋਭੀ ਦੇ ਦਿਓ, 3 ਕਿਲੋ ਗੋਭੀ। ਸਬਜ਼ੀਆਂ ਇੱਥੋਂ ਲਈ ਦੀਆਂ ਆਪਾਂ, ਦੇਖੋ ਜੀ। ਠੀਕ ਹੈ। 3 ਕਿਲੋ ਗੋਭੀ। ਭਾਜੀ, ਵਧੀਆ ਪਾ ਯਾਰ ਗੋਭੀ ਮੇਰਾ ਵੀਰ, ਆਹ ਨਾ ਪਾ ਯਾਰ।
यार, एक नंबर गोभी पा रहे हैं, ताजा यार। अभी गोभी
ਭਾਜੀ, ਮੇਰੀ ਗੱਲ ਸੁਣ, ਫਾਹਾ ਜਿਹਾ ਨਾ ਵੱਢ ਮੇਰਾ ਵੀਰ, ਵਧੀਆ ਫੁੱਲ ਪਾ ਦੇ ਭਰਾਵਾ, ਇਹਦੇ ਚੋਂ ਨਿਕਲਣਾ ਕੀ ਆ? ਵੱਡੇ, ਥੋੜੇ ਵੱਡੇ ਫੁੱਲ ਪਾ ਦੋ।
उधार ना मांग, उधार ना मांग, नहीं, पैसे नहीं, नहीं।
अरे, कोई का देना है, एक आदमी को इमरजेंसी है।
ना।
अच्छा, मुल्ला लग
अभी 8 दिन नहीं देंगे, पता क्या? नवरात्रि चढ़ गया, अब नहीं देंगे।
ਤੇ ਭਾਜੀ, ਸਹੀ ਹੈ ਗੋਭੀ ਭਲਾ?
15 किलो।
ਠੀਕ ਹੈ ਦੋਸਤੋ, ਤੁਸੀਂ ਦੱਸਿਓ ਕਮੈਂਟ 'ਚ, ਮੈਨੂੰ ਤਾਂ ਪਤਾ ਨਹੀਂ, ਮੈਂ ਜੰਮੀ ਹੋਈ ਨਾ ਵਿਚਾਰੀਆਂ ਜਾ ਕੇ ਚੱਕ ਲਿਆ।
हैं?
ਭਾਜੀ।
बंदा गंदा है सब।
ਭਾਜੀ।
हाँ, गंदा बंदा है।
ਭਾਜੀ ਯਾਰ, ਫੁੱਲ ਵੱਡੇ ਪਾ ਦੇ ਯਾਰ, ਛੋਟੇ ਯਾਰ, ਜ਼ਿਆਦਾ ਨਹੀਂ ਛੋਟੇ ਮੇਰਾ ਭਰਾ।
सब बढ़िया।
ਹੈਂ? ਯਾਰ, ਮੈਨੂੰ ਪਤਾ ਨਹੀਂ, ਬੁੜੀਆਂ ਬਾਅਦ ਚ ਬੋਲਣ ਹੀ ਨਾ।
ये भी बोलना है यार।
ਹੈਂ? ਚੱਲ ਦੇ ਦੇ ਫੇਰ।
फिर?
ਹੋਰ ਨਾ ਬੁੜੀਆਂ ਕੱਢਣ ਗਾਲਾਂ।
15 किलो कर दे। और गोभी को पान रख दे।
ਆਹ ਹੁਣ ਵਿਆਹ ਕਰਾ ਲਿਆ, ਜ਼ਿੰਮੇਵਾਰੀਆਂ ਜ਼ਿਆਦਾ ਪੈ ਗਈਆਂ, ਪਤਾ ਲੱਗਦਾ ਨਹੀਂ ਕੁਛ। ਤੇ ਚਲੋ, ਓਕੇ ਦੋਸਤੋ। ਲੋ ਵੀ ਦੋਸਤੋ, ਆਹ ਹੈਗਾ ਮਟਰ ਦਾਣਾ, ਮਟਰ ਦਾਣਾ ਇਹ ਵੀ ਹੋ ਗਿਆ। ਆ ਦੇਖੋ ਜੀ, ਮੇਰੇ ਤੋਂ ਸਮਾਨ ਸੀ, ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਮੇਰੇ ਤੋਂ 400 ਰੁਪਏ ਲੈ ਕੇ ਬਾਹਰ ਖੜ੍ਹੀਂ, ਚਾਰਜਰ ਲੈ ਕੇ ਆ ਗਈ। ਫੜ ਇਹਨੂੰ, ਆ ਫੜ ਲਾ, ਪੈਸੇ ਘਟ ਗਏ ਸੀਗੇ। ਮੈਂ ਫਿਰ ਸਮਾਨ ਲਿਆਉਣਾ, ਦੁੱਧ ਲਾ ਲਾ ਪੈਕਟ ਮੁੰਡੇ ਦਾ। ਠੀਕ ਆ, ਓਕੇ। ਦੇਖ ਕਿੱਦਾਂ ਲੱਦਿਆ ਹੋਇਆ ਮੈਂ। ਮੈਂ ਤਾਂ ਫੋਨ ਕੀਤਾ, ਮੈਂ ਮੋਟਰਸਾਈਕਲ ਬੰਦ ਨਾ ਕਰਨਾ ਪਊਗਾ, ਚੱਲ ਮੈਂ ਬਾਹਰੋਂ ਬਾਹਰ ਫੜਾ ਦੂੰਗਾ। ਔਖਾ ਪ੍ਰੀਤੀ ਤੇਰਾ, ਭੱਜ ਜਾ, ਚੰਗਾ। ਹੈਂ? ਚੰਗਾ। ਲੈ, ਹੁਣ ਇੱਥੇ ਖਾਣ ਲੱਗ ਪਾ।
ਪ੍ਰੀਤ, ਉਹ ਛੋਟੇ ਚਨੇ ਨਹੀਂ ਹੁੰਦੇ ਜਿਹੜੇ, ਉਹ ਵੀ ਲੈ ਕੇ ਆਇਓ। ਹੈਂ? ਨਹੀਂ ਨਹੀਂ, ਇੱਕ ਜਿਹੜੇ ਚਨੇ ਨਹੀਂ, ਉਹ ਨਿੰਬੂ ਪਾ ਕੇ ਚਨੇ ਦੇਈਂ ਉਸਤਾਦ, ਦੂਜੇ ਛੋਟੇ ਛੋਲੇ ਜਿਹੜੇ ਹੁੰਦੇ ਆ ਨਾ, ਇੱਕ ਮੂੰਗਫਲੀ ਤੇ ਇੱਕ ਛੋਲੇ ਵਾਲੇ ਦਾਣੇ, 20 ਰੁਪਏ ਦੇ ਉਹ ਲਈਂ। ਓਕੇ, 20 ਰੁਪਏ ਦੇ ਲਈਂ ਉਹ। ਭੇਡੋ, 20 ਰੁਪਏ ਦੇ ਲਈਂ ਉਹ ਚਨੇ, ਬਾਕੀ ਆਪਣੇ ਲੈ ਲੈ ਜੋ ਲੈਣੀ। ਰੋਡ ਤੋਂ ਇੱਧਰ ਆਓ ਜਨਾਬ, ਉਹਨੇ ਕਰ ਦੇਣੇ, ਇੱਧਰ ਆ ਤੂੰ। ਕੋਈ ਨਹੀਂ ਭਾਈ, ਜਿਹੜਾ ਲੰਘਿਆ ਉਹਨੇ, ਅੰਕਲ ਜੀ ਆਹ ਦੇ ਦਿਓ, ਅੰਕਲ ਜੀ। 10 ਰੁਪਏ ਲੈਣੇ? ਆ ਲੈ। ਹੈਗੇ ਆ ਸਹਿਜ, ਹੈਗੇ ਆ, ਥੱਲੇ ਚੱਲ। ਕੈਚ ਕਰ ਲਈਂ, ਪੈਸੇ ਥੱਲੇ ਨਹੀਂ ਡਿੱਗਣੇ ਚਾਹੀਦੇ, ਮੈਂ ਦੱਸ ਦਿੱਤਾ। ਬੇਇੱਜ਼ਤੀ ਨਾ ਹੋਵੇ ਮੇਰੀ, ਵੀਡੀਓ ਬਣਦੀ ਹੀ ਆ। ਮੈਨੂੰ ਨਹੀਂ ਪਤਾ, ਲੈ ਫੜ। ਔਰ ਉਹ ਚੱਲ ਗਏ, ਉਹ ਚੱਲ ਗਏ। ਥੱਲੇ ਨਹੀਂ ਡਿੱਗਣੇ ਚਾਹੀਦੇ। ਬੇਇੱਜ਼ਤੀ ਕਰਾਤੀ ਨਾ ਸਾਰੇ ਸਾਹਮਣੇ ਮੇਰੀ। ਚੱਲ ਜਾ, ਜਾ ਉੱਤੇ ਆ ਜਾ। ਪ੍ਰੀਤੀ, ਬੇਇੱਜ਼ਤੀ ਕਰਾਤੀ ਯਾਰ ਤੂੰ। ਕਰਾ ਲਏ ਆ? ਨਿੰਬੂ ਪਵਾ ਲਿਓ ਵਿੱਚ, ਥੋੜੇ ਪਿਆਜ਼ ਪਾ ਦਿਓ ਭਾਜੀ। ਜਿਹੜਾ ਵੀ ਲੰਘਦਾ ਉਧਰ ਨੂੰ ਘਰ ਵੱਲ ਨੂੰ ਦੇਖਦਾ, ਲੋਕੀ ਪਛਾਣ ਲੈਂਦੇ ਆ। ਚਲੋ, ਪਿਆਰ ਕਰਦੇ ਰਹੋ ਇਦਾਂ ਹੀ। ਲਵ you ਤੁਹਾਨੂੰ ਬਹੁਤ ਬਹੁਤ, ਇੰਨਾ ਪਿਆਰ ਦੇਣ ਲਈ। ਏਦਾਂ ਹੀ ਪਿਆਰ ਹਮੇਸ਼ਾ ਕਰਦੇ ਰਹੋ, ਏਦਾਂ ਹੀ ਪਿਆਰ ਤੁਹਾਡਾ ਬਣਿਆ ਰਵੇ। ਹਾਂਜੀ, ਕਿਹੜੇ ਪੈਸੇ ਆ? ਕਿਹੜੇ? ਅੱਛਾ, ਜਿਹੜੇ ਮੈਂ ਦੇ ਗਿਆ, ਮੈਂ ਕਿਹਾ ਮੇਰੀ ਜੇਬ ਚੋਂ ਡਿੱਗ ਗਏ। ਚੱਲ ਆ ਜਾ ਉੱਪਰ ਹੈ ਪ੍ਰੀਤ, ਆ ਜਾ ਉੱਤੇ। ਲੋ ਪ੍ਰੀਤ, ਤੂੰ ਕੀ ਲੈ ਕੇ ਆਈ? ਲੇਜ਼ ਲਿਆਂਦੇ? ਇਹ ਆਹ ਨਾ ਖਾਇਆ ਕਰ, ਆਹ ਪ੍ਰੋਟੀਨ ਵਾਲੀ ਚੀਜ਼ਾਂ ਖਾਇਆ ਕਰੋ। ਮੰਮੀ ਦੇਖ ਲੈ ਕੀ ਕੁਝ ਖਾਂਦੀ ਰਹਿੰਦੀ ਐ ਇਹ। ਆਹ ਲਓ। ਬਾਅਦ ਚ ਢਿੱਡ ਫੜ ਕੇ ਬੈਠੀ ਹੁੰਦੀ, ਮੇਰੇ ਢਿੱਡ ਦੁਖਦਾ। ਆਹ ਵਧੀਆ, ਆਹ ਵਧੀਆ ਚੀਜ਼ਾਂ ਵਧੀਆ, ਏਦਾਂ ਦੀ ਖਾਈ ਦੀਆਂ ਹੁੰਦੀਆਂ। ਸਹੀ ਗੱਲ ਕਿ ਨਹੀਂ ਸੌਰਵ?
ਹਾਂਜੀ, ਹਾਂਜੀ।
ਹਨਾ?
ਮੈਂ ਦੇਖ ਲਾਂ ਖਾ ਕੇ? ਹੈ ਬਿੱਕੂ?
ਝਾਕੀ ਜਾਂਦੀਆਂ। ਆਇਆ ਤੂੰ ਵੀ ਖਾ ਲਾ, ਆਇਆ ਅਮਨ।
ਮੈਂ ਖਾ ਕੇ ਦੇਖ ਲਾਂ?
ਖਾ ਲਾ।
ਸਵਾਦ ਆ? ਕੀ ਹੋਇਆ?
ਮਿਰਚਾਂ।
ਮਿਰਚਾਂ ਜ਼ਿਆਦੀਆਂ ਆ?
ਆਹ ਪਿਆ ਪਾਣੀ।
ਪਾਣੀ ਪਹਿਲੇ ਲਿਆ ਕੇ ਰੱਖ ਦੋ ਫਿਰ ਇੱਥੇ ਲਾਗੇ ਮੇਰੇ। ਲੋ ਜੀ, ਲੈਣ ਆਏ ਸੀ ਮਨਵੀਰ ਲਈ ਕੱਪੜੇ। ਕੱਪੜੇ ਲੈ ਲਈਏ ਮੈਂ ਕਿਹਾ ਭਾਈ ਇਹਨਾਂ ਤੋਂ। ਕਿਹੜਾ ਪਸੰਦ ਕਰੀਏ ਫਿਰ ਪ੍ਰਿੰਸ ਭਾਜੀ?
ਆ ਲੈ ਲਓ।
ਕਿਹੜਾ ਭਾਜੀ? ਯਾਰ ਭਾਜੀ ਆਉਣਾ ਨਹੀਂ ਯਾਰ, ਉਹਦੇ ਜ਼ਿਆਦਾ ਵੱਡਾ ਇਹ।
22 ਨੰਬਰ ਆ ਯਾਰ।
22 ਨੰਬਰ ਆ ਵੱਡਾ। ਆਹ ਸਾਈਜ਼ ਭਾਈ ਮਨਵੀਰ ਦੇ ਹੋਣਾ। ਭਾਈ ਇਹਦੇ 'ਚ ਕੋਈ ਹੋਰ ਦਿਖਾਇਓ ਵਧੀਆ ਜਿਹਾ, ਮਤਲਬ ਥੋੜਾ ਕਲਰ ਕੁੜੀਆਂ ਜਿਹੇ ਵਾਲਾ ਹੋ ਗਿਆ।
ਹੋਰ ਤਾਂ ਲੈ ਜਾਂਦੇ ਕਲਰ ਤੇ ਫਿਰ ਦੇਖ ਲਾ।
ਆਹ ਇਹ ਵੀ ਉਹੀ ਸੇਮ ਹੈ ਕਲਰ, ਇਹ ਵੀ ਹਨਾ।
ਕਲਰ ਹੈ ਹੀ ਵਿਕਰਮ ਵਿੱਚ ਦੋ ਸੀ।
ਆਹ ਦਿਖਾਇਓ, ਪਰ ਵਾਈਟ ਉਹਨੇ ਗੰਦਾ ਬਹੁਤ ਕਰਨਾ ਨਾ। ਕਿੱਦਾਂ ਫਿਰ?
ਆ ਬਲੂ ਵੀ ਸੋਹਣਾ ਆ।
ਕਿਹੜਾ ਭਾਜੀ?
ਆ ਬਲੂ ਵਾਲਾ।
ਅੱਛਾ ਬਲੂ ਵਾਲਾ। ਇਹ ਖੋਲਿਓ ਤਾਂ ਮਾੜਾ ਜਿਹਾ। ਆਹ ਸੋਹਣਾ ਉਦਾਂ, ਆਹ ਸੋਹਣਾ ਨਾ ਭਾਈ, ਆਹ ਦੇ ਦੇ।
ਉਹਦੇ ਆ ਵੀ ਸਹੀ ਜਾਣਾ ਆ ਜਾਣਾ ਨਾ।
ਹਾਂ, 2 ਸਾਲ ਦਾ ਭਾਈ ਯਾਰ ਮੁੰਡਾ।
ਦੇਖ ਤੈਨੂੰ ਦੇਖ ਆਊਗਾ ਕਿ ਨਹੀਂ?
ਹਾਂ, ਹਾਈਟ ਉਹ ਤਾਂ ਜ਼ਿਆਦਾ ਆਦਾ ਨਾ, ਆ ਜਾਊਗਾ
ਨਹੀਂ, ਕਿਉਂਕਿ ਮੈਨੂੰ ਲੱਗਦਾ ਜ਼ਿਆਦਾ ਇੱਕ ਆ ਜ਼ਿਆਦਾ ਛੋਟਾ ਜਿਹਾ ਲੱਗਣ।
ਭਾਈ। ਛੋਟਾ ਲੱਗਣ ਦਿਆ ਉਹ ਸਾਈਜ਼ ਸਹੀ ਆ ਉਹ ਵਾਲਾ, ਇਹ ਥੋੜਾ ਜ਼ਿਆਦਾ ਲੱਗਣ ਦਿਆ।
ਆ ਲੈ, ਆ ਲੈ ਲਾ ਵੱਡਾ।
ਇਹ ਉਹ ਸਾਈਜ਼ ਆ, ਆਹ ਆ ਜਾਣਾ। ਆਹ ਕਰ ਦੋ ਭਾਜੀ,
ਹੋਰ ਦੱਸੋ।
ਡਨ।
ਹੋਰ ਕੋਈ ਵੀ ਹੈਗੀ ਤਾਂ ਲੈ ਵਧੀਆ ਹੋਵੇ। ਹੋਰ ਕੋਈ ਸਰਦੀਆਂ ਵਾਲੇ ਆ, ਮੋਟੇ ਆ ਉਹ ਫਿਰ ਬਾਅਦ ਚੋਂ ਦੇਖ ਲਈ।
ਸਰਦੀਆਂ ਵਾਲੇ ਨਹੀਂ ਭਾਜੀ, ਉਹੀ ਮੈਂ ਤਾਂ ਹੀ ਨਹੀਂ ਲੈਂਦੇ। ਮੈਂ ਕਿਹਾ ਗਰਮੀਆਂ ਆ, ਗਰਮੀਆਂ 'ਚ ਆਹੀ ਪੈਣੇ, ਸਰਦੀਆਂ ਵਾਲੇ ਤਾਂ ਚੱਲ ਗਾਂਹ ਖਰੀਦਾਂਗੇ। ਆਹ ਸੋਹਣਾ ਆ ਦੇ। ਲੋ ਭਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਪ੍ਰਿੰਸ ਭਾਈ ਹੁਣੀ ਸਾਡੇ।
ਸੋਹਣਾ।
ਦੇਖੋ ਜੀ ਪ੍ਰੀਤੀ ਨੂੰ ਪਸੰਦ ਆਉਂਦੇ ਕਿ ਨਹੀਂ। ਪ੍ਰੀਤੀ ਪਸੰਦ ਆ ਜਾਂ ਚੇਂਜ ਕਰ ਲਈ? ਦੇਖ
ਪੈਂਟ ਉਹ ਦੂਜੀ ਲਿਆਣੀ ਸੀਗੀ, ਉਹ ਜਿਹੜੀ
ਕਿਹੜੀ ਰੇਬ ਵਾਲੀ ਥੱਲਿਓਂ, ਓਏ ਉਹ ਨਹੀਂ ਸਹੀ ਲੱਗਣੀ ਭਾਈ, ਤਾਂ ਨੂੰ ਚੜ ਜਾਂਦੀ ਉਹ। ਆਹ ਸੋਹਣੀ ਲੱਗਣੀ ਆ। ਦੇਖੀ ਥੱਲੇ ਸ਼ਰਟ ਸਹੀ ਆ? ਟੀ ਸ਼ਰਟ ਕਹਿੰਦੇ, ਸ਼ਰਟ ਸਹੀ ਆ, ਸ਼ੂ ਸਹੀ ਆ। ਇਹ ਘਰੇ ਪਿਆ ਕਰੂੰਗਾ। ਘੁੱਟ ਮੈਂ ਇਹ ਥੱਲੇ ਸਹੀ ਆ, ਆ ਜਾਊਂਗਾ ਇਹਦੇ।
ਆ ਜਾਣੇ ਆ ਤੁਹਾਡੇ।
ਮੈਂ ਸ਼ਾਮ ਨੂੰ ਲੈ ਲੂੰਗਾ, ਸ਼ਾਮਾਂ ਨੂੰ। ਸੌਰਵ ਨੇ ਵੀ ਲੈਣੇ, ਮੈਂ ਵੀ ਲੈਣੇ, ਇਕੱਠੇ ਚੱਲ ਜਾਣਾ ਸੀ।
ਲੈ ਬੜੇ ਪਾ ਕੇ ਦੇਖਾਂ।
ਪਾ ਕੇ ਆਉਣਾ। ਲੋ ਜੀ, ਵਿਆਹ ਤੋਂ ਬਾਅਦ ਆ ਹੁਣ ਸ਼ੌਂਕ ਪੂਰਾ ਕੀਤਾ ਇਹਦਾ। ਇਹ ਕਹਿੰਦੀ ਮੋਮੋਸ ਖਾਣੇ, ਅੱਜ ਲਿਆ ਕੇ ਦਿੱਤੇ ਇਹਨੂੰ, ਕਿਉਂਕਿ ਸਹੀ ਨਹੀਂ ਹੁੰਦੇ ਖਾਣੇ, ਪਰ ਵੀ ਮੈਂ ਚੱਲ ਪਾਸ ਕੀਤਾ, ਮੈਂ ਚੱਲ ਲਿਆ ਦਈਏ।
ਪੱਬੇ ਨੂੰ ਕਹਿੰਦਾ ਪੱਬੇ ਨੂੰ ਲਿਆ ਕੇ। ਮੇਰਾ ਦਿਲ ਕਰਦਾ ਸੀ ਖਾਣ ਨੂੰ।
ਮੈਂ ਕਿਹਾ ਚੱਲ ਲਿਆ ਦਈਏ ਮੋਮੋਸ।
ਸਰ ਉੱਥੇ ਬੈਠ।
ਸਹੀ ਆ
ਮੇਰੇ ਫੇਵਰੇਟ ਆ ਇਹ, ਫੇਵਰੇਟ ਆ।
ਹੈਂ? ਅੱਛਾ ਲੋ ਵੀ ਦੋਸਤੋ, ਮੋਮੋਸ ਆ ਗਏ, ਕਹਿੰਦੇ ਮੋਮੋਸ।
ਸਹੀ ਆ ਇਹ। ਚੱਕਦਾ ਫਿਰ।
ਅਮਨ, ਤੂੰ ਵੀ ਖਾ ਲਾ ਮੋਮੋਸ, ਤੇਰੇ ਵੀ ਫੇਵਰੇਟ ਆ।
ਨਾ ਨਾ।
ਆਓ ਖਾਓ।
ਮੈਂ ਰੋਟੀ ਖਾ ਕੇ ਹਟੀ ਹਾਂ, ਖਾ ਲਈ ਸੀ ਸਵੇਰੇ।
ਇੱਕ ਅੱਧਾ ਖਾ ਲਾ।
ਆਓ ਖਾਓ ਸਾਰੇ।
ਹੋਰ ਤੂੰ ਖਾਣਾ ਹੀ, ਤੇਰੇ ਮੂੰਹ 'ਚ ਪਾਣੀ ਤਾਂ ਆਉਣ ਹੀ ਦਿਆ ਹੁਣ ਮੋਮੋਸ ਦੇਖ ਕੇ।
ਹਾਂ, ਉਹ ਤਾਂ ਚੱਲ ਆ ਹੀ ਜਾਂਦਾ, ਪਰ ਢਿੱਡ ਭਰ ਗਿਆ।
ਆਓ ਤੁਸੀਂ।
ਸਹਿਜ ਵੀ ਦੇਖ।
ਮੈਨੂੰ ਟੈਨਸ਼ਨ ਪੈ ਗਈ, ਮੈਂ ਕਿਹਾ ਇੰਨਾ ਟਾਈਮ ਲਾਤਾ ਹੁਣ।
ਹਾਂ ਪੁੱਤ, ਦਮ।
ਉਹ ਆ ਦੇਖੀ ਮੇਰੇ ਵੀਰ ਬੇਟਾ, ਦੇਖ।
ਬੇਟਾ ਦੇਖ ਕਿੱਦਾਂ।
ਮਨੂ।
ਹੁੰਦਾ ਤਾਂ ਹੁੰਦੇ, ਹੁਣ ਤਾਂ ਹੋਇਆ ਹੋਇਆ।
ਇੰਨਾ ਟਾਈਮ ਲੱਗ ਗਿਆ।
ਹੋਰ ਪਹਿਲਾਂ ਇੱਥੇ ਨਹੀਂ ਖੜੇ ਰਹੇ, ਇੱਥੇ ਚੱਲਿਆ ਨਹੀਂ ਵਾਈਫਾਈ।
ਉਹ ਤਾਂ ਮੈਨੂੰ ਪਤਾ, ਤੁਸੀਂ ਇੱਥੋਂ ਦੇ ਤਾਂ ਕਦੋਂ ਦੇ ਗਏ ਉਧਰ। ਉਦੋਂ ਹੀ ਇਹ ਵੀ ਕੋ ਤੁਸੀਂ ਮਨਵੀਰ ਨੂੰ ਫੜਾ ਕੇ।
ਹਾਂ।
ਗਰਮ ਆ।
ਚੈਕਿੰਗ ਨਹੀਂ ਹੁੰਦੀ ਉਹਨਾਂ ਤੋਂ ਪਹਿਲਾਂ ਹੀ ਇੱਥੇ ਨੈਟ ਚੱਲਦਾ ਹੈ।
ਹੂੰ। ਮੰਮਾ।
ਰਾਸ਼ਨ ਭਾਜੀ ਆ ਜਾਓ।
ਆਇਓ।
ਨਾ ਬਸ।
ਮੰਮਾ
ਖਾਓ ਤੁਸੀਂ।
ਲੈ ਲਾ।
ਨਹੀਂ ਨਹੀਂ।
ਖਾ ਲਾ, ਖਾ ਲਾ।
ਮੋਮੋਸ ਇਧਰ ਲਿਆਂਦੇ ਨੇ ਕਵਾਂਟ।
ਖਾ ਲਾ।
ਹਲੋ।
ਖਾਓ।
ਨਾ, ਖਾ ਲਾ।
ਖਾਓ ਯਾਰ।
ਚੇਲੇ ਤਾਂ ਮੈਂ ਪ੍ਰੀਤੀ ਲਿਆਂਦੇ ਸੀ ਬਸ।
ਸੱਜ ਵਾਲੇ।
ਆਪਾਂ ਬਰਗਰ ਖਾ ਕੇ ਆ ਗਏ। ਕਿੱਦਾਂ ਲੱਗਾ ਦੱਸ?
ਖਾਓ ਖਾਓ ਤੁਸੀਂ, ਖਾ ਲਿਆ ਕਰੋ।
ਖਾਓ। ਦਿੰਨੇ ਤੁਹਾਨੂੰ ਚੀਜ਼ੀ। ਚੀਜ਼ੀ ਖਾਣੀ ਆ ਮੇਰੇ?
ਇੱਥੇ ਵਧੀਆ ਬਣਾਉਂਦੇ ਆ।
ਭਾਈ, ਖਾ ਕੇ ਦੇਖ ਕਿੰਨਾ ਟੇਸਟੀ ਹੈ ਨਾ।
ਸਾਡੇ ਹਾਲ ਨਿਕੰਮੇ ਹੀ ਬਣਾਉਂਦੇ ਉੱਥੇ।
ਬਿਲਕੁਲ, ਜਿੱਥੇ ਆਪਾਂ ਖਾਂਦੇ ਸੀ ਉੱਥੇ ਉੱਥੋਂ ਲੈਂਦੇ।
ਜਿੱਥੇ ਆਪਾਂ ਖਾਦੇ ਉੱਥੋਂ ਲਿਆਂਦੇ। ਆਈ ਵੀ ਖਾਦੇ ਸੀ ਇਹ ਦਿਨ ਮੈਂ ਵੀ ਕੋਲ।
ਸਹੀ ਪੁੱਤ, ਇੱਧਰ ਆ ਮਾੜਾ ਜਿਹਾ ਤੂੰ।
ਦੁਕਾਨ ਜਿਹਦੇ ਵਿੱਚ।
ਇੱਧਰਲੇ ਪਾਸੇ ਆ ਜਾ ਪੁੱਤ। ਅਮਨ, ਇੱਦਾਂ ਤਾਂ ਨੀ ਚੱਕਰ ਹੁੰਦਾ ਕੋਈ?
ਗਰਮ।
ਇਹਦੇ ਵੀ ਸਾਡੇ ਤੋਂ 50 ਰੁਪਏ।
ਹਾਂ।
ਆਪਾਂ ਉਹਨੇ ਹੀ 50 ਰੁਪਏ।
ਆਹੋ। 50 ਰੁਪਏ ਸਾਡੇ ਤੋਂ।
ਉਹ ਤਾਂ ਮੋਮੋਸ ਖਾਣ ਚਲ ਗਏ। ਕੋਈ ਵੀ ਨਹੀਂ ਆ ਤੂੰ ਸੱਦੇ ਆ।
ਇਦਾਂ ਹੀ ਜਦੋਂ ਇਦਾਂ।
ਪਰ ਉਹ ਤਾਂ ਫਰਾਈ ਨਹੀਂ ਖਾਦੇ ਸੀ।
ਦੂਜੇ ਖਾਦੇ ਸੀ ਆਪਾਂ, 50 ਰੁਪਏ ਹੀ ਸੀ ਕੋਲ ਉਦੋਂ।
ਦੂਜੇ ਖਾ ਕੇ ਕਹਿੰਦਾ, ਹੋਏ ਫਰਾਈ ਬਹੁਤ ਸਵਾਦ ਹੁੰਦੇ, ਫਰਾਈ ਬਹੁਤ ਸਵਾਦ।
ਪਰ ਪੈਸੇ ਨਹੀਂ ਸੀ ਕੋਲ।
ਪਰ ਯਾਰ 50 ਰੁਪਏ ਲੈ ਕੇ ਹੋਰ ਕਦੇ ਵੀ ਲਿਆਉਣਾ ਸੀ, 50 100 ਰੁਪਏ ਹੀ।
100 ਰੁਪਏ ਹੀ ਕੋਲ।
ਹਾਂ, ਮਿਊਨਿਸ ਦੇ ਲਾ ਗਲਦੀ ਨਹੀਂ ਮਿਊਨਿਸ ਜਿਹੜੀ ਹੈ ਨਾ, ਇਹ ਗਲਦੀ ਨਹੀਂ।
ਹੈਂ?
ਲੋ ਜੀ।
ਹੋਰ ਲੈ ਲਓ, ਆਹ ਲੈ ਲਓ।
ਰੋਟੀ ਖਾਣ ਦੀ ਤਿਆਰੀ ਹੁੰਦੀ, ਥੱਲੇ ਭੱਬੂ ਆ ਗਏ। ਉਹ ਆਹ ਕੀ ਕਰਦਾ ਆ?
ਬਾਬਾ, ਮੈਨੂੰ ਲੱਗਦਾ ਡਰ।
ਮੰਜਾ ਲੈ ਆਉਂ।
ਮੰਜੇ ਤੇ ਬਹਿਣਾ, ਮੰਜਾ ਲੈ ਆਓ ਫੇਰ ਕੀ ਕਰਨਾ ਉਹਦੇ।
ਮੰਜਾ ਲਿਆਓ ਉੱਪਰੋਂ ਜਾ ਕੇ।
ਸਹੀ ਆ, ਥੱਲੇ ਬਹਿ ਕੇ ਵਧੀਆ ਖਾ ਹੋ ਜਾਂਦੀ।
ਉਧਰ ਨਜ਼ਾਰਾ ਹੋਣਾ ਵੈਸੇ ਥੱਲੇ ਬਹਿ ਕੇ ਖਾਣ ਦਾ।
ਵਾਹ ਜੀ ਵਾਹ, ਅੱਜ ਥੱਲੇ ਲਾ ਤਾ ਬੋਰੀ ਬਿਸਤਰਾ। ਦੇਈ ਮਾੜਾ ਜਿਹਾ ਮੈਨੂੰ ਵੀ ਖੀਰੇ ਜਿਹੇ ਖਾਣ ਨੂੰ ਦਿਓ।
ਨਮਕ ਪਾਏ ਵੀ ਥੋੜਾ ਲੱਗਦਾ ਨਹੀਂ ਆ।
ਹੂੰ।
ਇੱਕ ਨਾ।
ਲੱਗਦਾ।
ਵਾਹ ਜੀ, ਬੜਾ ਕੰਮ।
ਪ੍ਰੀਤੀ ਦਾ ਹੱਥ ਹੀ ਨਾ।
ਵੀ ਤੂੰ ਆਪਣੇ ਹੱਥਾਂ ਨਾਲ ਕੱਟਿਆ ਸਲਾਦ?
ਨਹੀਂ, ਬਾਹਰੋਂ ਮੰਗਾਏ ਸੀ ਤੇ ਹੁਣ ਭੇਜ ਦਿੱਤੇ ਆ।
ਅੱਛਾ।
ਭਾਜੀ ਆ ਜਾਓ, ਤੁਸੀਂ ਨਹੀਂ ਖਾਣੀ ਰੋਟੀ?
ਖਾ ਲੈਂਦੇ ਆ। ਓਏ, ਮੱਖਣ ਲੱਗਾ ਪੈਣ।
ਮੱਖਣ ਦੀ ਐਂਟਰੀ ਲੱਗੀ ਹੁਣ।
ਮੱਖਣ ਦੀ ਕੀਤੀ ਐਂਟਰੀ, ਉਧਰ ਭਾਜੀ ਨੇ ਵੀ ਮਾਰੀ ਐਂਟਰੀ। ਭਾਈ ਬਹਿ ਜਾਓ।
ਨੈਟ ਹੀ ਨਹੀਂ ਚੱਲਦਾ ਇੱਥੇ ਸਾਡੇ।
ਭਾਈ ਬਸ ਕੱਲ ਹੀ ਗੱਲ ਬੰਦੇ ਨਾਲ ਨਾ ਦੇਖੋ ਕਹਿੰਦਾ ਤਾਂ ਪਿਆ ਉਹ ਮੁੰਡਾ ਵਾਈਫਾਈ ਵਾਲਾ।
ਕੌਣ?
ਚਲੋ ਖਾਓ ਬਿੱਕੂ ਰੋਟੀ।
ਅਖੀਰੇ ਖਾਣੇ ਯਾਰ।
ਉਹ ਰੋਟੀ ਰੋਟੀ ਖਾ ਗਏ ਆ। ਬਸ ਬਸ ਹੋਇਆ ਕੰਮ ਭਾਈ।
ਆਈਫੋਨ ਦੀ ਮਾੜੀ ਆ ਇਹ ਸਿਸਟਮ, ਨੈਟ ਨਹੀਂ ਖਿੱਚਦਾ ਇਹ।
ਫੜਾਇਓ ਮੇਰਾ ਫੋਨ।
ਨੈਟ ਬਹੁਤ ਕਹਿੰਦਾ ਭਾਈ ਆਈਫੋਨ ਦਾ।
ਪਹਿਲੇ ਵੀ। ਐਂਡਰਾਇਡ ਫੋਨ ਜ਼ਿਆਦੇ।
ਸਿਮ ਤੁਹਾਡੀ ਭਾਈ ਜੀਓ ਦੀ ਆ ਨਾ?
ਹਾਲੇ ਕਿ ਪੈਰ ਚ ਕੀ ਬੱਬੂ ਹਾਲੇ ਕਿੱਡਾ।
ਹਾਏ ਮੰਮੀ।
ਹਾਏ, ਉੱਪਰ ਹੀ ਬਹਿਣਾ ਹੀ ਨਹੀਂ ਹੁਣ।
ਅੱਛਾ, ਇਹ ਤਾਂ ਪਾਲੇ ਆ ਮੈਂ।
ਪਾ ਲੈ। ਆ ਜਾਓ ਆ ਜਾਓ।
ਬਿੱਕੂ ਨੂੰ ਕਰਿਓ ਮਾੜਾ ਜਿਹਾ। ਉਹ ਗਿਆ ਤਾਂ ਉਹ ਦੇਖਿਆ, ਉਹ ਦੇਖਿਆ।
ਕਿੱਦਾਂ ਲੱਗਣਾ ਸਟੇਟਸ ਤੇ?
ਫੜਾਓ, ਮੈਂ ਲਾ ਲੈਣਾ ਆਪੇ।
ਸ਼ੇਅਰ ਕਰਤਾ ਹੈ।
ਖਾਓ ਜੀ ਰੋਟੀ, ਚਲੋ ਕਰੋ ਸਟਾਰਟ।
ਬਿੱਕੂ ਕਿਤੇ ਟੱਪਿਆ।
ਉਹ ਡਰ ਗਿਆ।
ਮੇਰੀ ਰੋਟੀ ਹੱਥ ਚ ਰਹਿ ਗਈ।
ਹਾਏ ਰੱਬਾ।
ਮੈਨੂੰ ਲੱਗਦਾ ਡਰ, ਮੈਂ ਲੱਗੀ ਮਾਰਨ ਇਹਨੂੰ।
ਲਓ ਜੀ, ਬੱਬੂ ਆ ਗਿਆ, ਰੋਟੀ ਖਾਂਦੇ ਖਾਂਦੇ ਹੱਥ ਨਾਲ।
ਨਾ ਮਾਰੀ ਦੀ ਨਹੀਂ ਹੁੰਦੀ ਇਹ।
ਉਧਰੋਂ ਇਧਰੋਂ ਬਣਾ।
ਰਹਿਣ ਦੇ, ਮਾਰੀ ਦੀ ਨਹੀਂ ਹੁੰਦੀ ਉਹ।
ਨਹੀਂ ਕੁਛ ਕਹਿੰਦੀ, ਬਹਿ ਜਾ।
ਲਓ ਜੀ, ਬੱਬੂ ਆ ਗਿਆ ਤੇ ਸਾਰੇ ਜਾਣੇ ਉੱਠ ਕੇ। ਉਦਾਂ ਨਾ ਰੋਟੀ ਉਦਾਂ ਕਹਿੰਦੇ ਆ, ਸਾਰੇ ਜਾਣੇ ਇੱਦਾਂ ਹੀ ਬਹਿ ਕੇ।
ਲੋ ਵੀ ਕਹਿੰਦੇ ਰੋਟੀ ਖਾਂਦੇ ਖਾਂਦੇ ਭੱਬੂ ਆ ਗਏ। ਪਾਣੀ ਦੀ ਮਾਂ ਹੁੰਦੀ ਜਿਹੜੀ, ਧਰਤੀ ਦੀ ਮਾਂ, ਧਰਤੀ ਮਾਂ।
ਪਾਣੀ
ਲਿਆ।
ਨਾਨੀ ਜੀ ਆਪਾਂ ਪਾ ਲਈ ਆ।
ਭਾਜੀ ਜੇਬ ਚੋਂ ਮੱਖਣ ਕੱਢੀ ਜਾਂਦਾ ਹੈ।
ਲਿਆਓ।
ਇੱਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਇੱਦਾਂ ਰੋਟੀ ਕੌਣ ਕੌਣ ਖਾਂਦਾ। ਸਾਰੇ ਜਣੇ ਦੱਸਿਓ ਇੱਦਾਂ ਰੋਟੀ ਕੌਣ ਕੌਣ ਖਾਂਦਾ। ਆਹੀ ਇੱਦਾਂ ਖਾਇਆ ਕਰਨੀ ਅੱਜ ਤੋਂ, ਅੱਜ ਤੋਂ ਇੱਦਾਂ ਰੋਟੀ ਖਾਇਆ ਕਰਨੀ।
ਕਰਦੇ ਕਰਦੇ ਨੂੰ ਰੋਟੀ ਇਹ ਚ ਲਪੇਟ ਕੇ ਰੋਟੀ ਰੱਖ ਦੇ ਸਾਰਾ ਨਾ।
ਮੱਖਣ ਹੀ ਮੱਖਣ ਕਰ ਦੇਣਾ ਅੱਜ ਪ੍ਰੀਤੀ ਨੇ ਕਹਿੰਦੇ।
ਥੋੜਾ ਰੱਖ ਦੇ।
ਲੈ ਇਹ ਚੋਂ ਕੀ ਰੱਖਣਾ ਆ?
ਹਾਂ।
ਤਿੰਨ ਡੱਬੀਆਂ ਖਾਲੀ ਕਰਤੀਆਂ ਮੱਖਣ ਦੀਆਂ, ਇੱਕ ਪਲੇਟ ਸਲਾਦ ਦੀ। ਅਮਨ ਬੱਸ ਕਰ, ਮੱਖਣ ਹੀ ਖਾਈ ਜਾਣਾ ਤੂੰ।
ਰੋਟੀ ਖਾਂਦੇ ਕਹਿੰਦੇ ਬੋਲਦਾ ਹੁੰਦਾ ਗਲੇ ਚੜ ਜਾਂਦੀ।
ਚੱਲ ਚੰਗਾ ਵੇ, ਚਲੋ ਠੀਕ ਆ ਦੋਸਤੋ, ਖਾ ਲਵਾਂ ਮੈਂ ਵੀ, ਇਹਨਾਂ ਨੇ ਤਾਂ ਭੁੱਖੇ ਮਾਰ ਦੇਣਾ ਮੈਨੂੰ।
ਦੇ।
ਓਕੇ।
ਆਹ ਕਿਹਦਾ ਕੰਮ ਹੋਇਆ?
ਦੇਖੋ ਗੱਲ ਹੈਗੀ ਇਦਾਂ, ਇਹ ਸਾਰੇ ਜਣੇ ਕਹਿੰਦੇ ਰੋਟੀ, ਠੀਕ ਆ, ਮੈਨੂੰ ਨੀ ਇਹਨਾਂ ਨੇ ਪੁੱਛਿਆ ਇੱਕ ਵਾਰੀ ਵੀ ਤੂੰ ਰੋਟੀ ਖਾ ਲਾ।
ਇੱਥੇ ਬਹਿ ਜਾਓ।
ਆਹ ਦੇਖੋ, ਇਹਨੂੰ ਕਹਿੰਦੇ ਪਿਆਰ। ਆਹ ਫਾਇਦਾ ਨਵੇਂ ਨਵੇਂ ਵਿਆਹ ਦਾ।
ਓਏ।
Bye bye. ਹਾਂਜੀ, ਲੋ ਜੀ ਦੋਸਤੋ, ਜਿਹੜਾ ਆਪਾਂ ਬਲੌਗ ਪਾਤਾ, ਪੂਰਾ ਅਪਲੋਡ ਕਰ ਦਿੱਤਾ ਜੀ, ਠੀਕ ਆ। ਤੇ ਹੁਣ ਕਮੈਂਟ ਕਰਕੇ ਇਹ ਦੱਸਿਓ ਵੀ ਜਿਹੜਾ ਆਪਣਾ ਲੋਹੜੀ ਵਾਲਾ ਬਲੌਗ ਆ ਕਦੋਂ ਅਪਲੋਡ ਕਰੀਏ, ਕਿਉਂਕਿ ਹਜੇ ਮੈਨੂੰ ਆਪਣੇ ਜੋ ਵੀ ਮੇਰੀ ਪੈਨ ਡਰਾਈਵ ਉਹਦੇ ਵਿੱਚ ਪਿਆ ਹੋਇਆ ਸਾਰਾ ਕੁਝ ਡਾਟਾ, ਉਹ ਮੈਨੂੰ ਕੱਢਣਾ ਪੈਣਾ ਆ। ਮਾੜਾ ਜਿਹਾ ਕਮੈਂਟ ਕਰ ਦਿਓ, ਜੇ ਤੁਸੀਂ ਕਹੋਗੇ ਵੀ ਲੋਹੜੀ ਵਾਲਾ ਬਲੌਗ ਪਾਇਓ ਮਨਵੀਰ ਦੀ, ਆਪਾਂ ਲੋਹੜੀ ਪਾਈ ਸੀ, ਉਹ ਵਾਲਾ ਬਲੌਗ ਪਾਵਾਂਗੇ। ਕਮੈਂਟ ਕਰੋ, ਜਿੰਨੇ ਜ਼ਿਆਦਾ ਕਮੈਂਟ ਆਉਣਗੇ ਉਨੀ ਜਲਦੀ ਆਪਾਂ ਅਪਲੋਡ ਕਰ ਦੇਣਾ।
ਆਹ ਵਲੌਗ ਨੂੰ ਦੱਬ ਕੇ ਸਪੋਰਟ ਕਰੋ।
ਦੱਬ ਕੇ ਸਪੋਰਟ ਕਰਿਓ, ਸ਼ੇਅਰ ਲਾਈਕ ਕਮੈਂਟ ਦੱਬ ਕੇ ਕਰ ਦਿਓ, ਠੀਕ ਹੈ ਜੀ। 1 ਲੱਖ ਪਲੱਸ ਵਿਊ ਕਰ ਦਿਓ ਇਹ ਬਲੌਗ ਤੇ, ਨਾਲ ਹੀ ਲੋਹੜੀ ਵਾਲਾ ਬਲੌਗ ਆ ਜਾਣਾ।
ਹਾਂ।
1 ਲੱਖ ਵਿਊ ਆ ਗਿਆ, ਨਾਲ ਹੀ ਆਪਾਂ ਲੋਹੜੀ ਵਾਲਾ ਬਲੌਗ ਅਪਲੋਡ ਕਰ ਦੇਣਾ। ਬਾਕੀ ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਐਦੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੁਹਾਡੀ ਜੋ ਵੀ ਆਪਾਂ ਤੁਸੀਂ ਕਿਹਾ ਸੀਗਾ, ਆਹੋ ਇਹਨਾਂ ਨੇ ਜੋ ਵੀ ਆਪਾਂ ਨੂੰ ਸਾਰਿਆਂ ਨੇ ਕਿਹਾ ਸੀ ਵੀ ਬਲੌਗ ਲੈ ਕੇ ਆਓ ਮਨਵੀਰ ਦਾ, ਮਨਵੀਰ ਵਾਲਾ ਬਲੌਗ ਵੀ ਪਾਤਾ ਆ। ਤੇ ਸਪੋਰਟ ਕਰੋ ਦੱਬ ਕੇ, ਤੁਹਾਡਾ ਆਪਣਾ ਚੈਨਲ ਆ, ਸਾਰਿਆਂ ਨੇ ਸਪੋਰਟ ਕਰੋ, ਤੁਹਾਡੇ ਪਿਆਰ ਸਦਕਾ ਹੀ ਸਭ ਕੁਝ ਆ, ਠੀਕ ਆ ਜੀ। ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਬਹੁਤ ਵਧੀਆ ਲੱਗਦਾ ਜਦੋਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਤੇ ਇੱਦਾਂ ਹੀ ਪਿਆਰ ਕਰਦੇ ਰਹੋ, ਕਮੈਂਟ ਕਰੋ ਵਧੀਆ ਵਧੀਆ, ਵਧੀਆ ਲੱਗਦਾ ਦੇਖ ਕੇ, ਠੀਕ ਆ ਜੀ। ਤੇ ਲਵ you ਸਾਰਿਆਂ ਨੂੰ। ਤੇ ਐਂ ਆਪਾਂ ਬਲੌਗ ਦਾ ਕਰਦੇ ਆ ਐਂਡ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਸ਼ੇਅਰ ਦੱਬ ਕੇ ਕਰਿਓ। Bye bye, thank you, bye bye.